Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਕਹਾਣੀ ਕਰਾਂਗੇ, ਚੂਹੇ ਅਤੇ ਬਿੱਲੀ, ਲਾਈਨਸ ਮੇਂ, ਠੀਕ ਹੈ? Now let's start. ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਕੋਲ ਹੀ ਬਹੁਤ ਸਾਰੇ ਚੂਹੇ ਰਹਿੰਦੇ ਸਨ, ਜੋ ਉਸ ਦੀ ਫਸਲ ਨੂੰ ਬਰਬਾਦ ਕਰਦੇ ਰਹਿੰਦੇ ਸਨ। ਉਹ ਇਹਨਾਂ ਚੂਹਿਆਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਇੱਕ ਬਿੱਲੀ ਪਾਲ ਲਈ, ਯਾਨੀ ਕਿ ਇੱਕ ਬਿੱਲੀ ਰੱਖ ਲਈ ਉਹਨੇ। ਬਿੱਲੀ ਹਰ ਰੋਜ਼ ਇੱਕ ਨਾ ਇੱਕ ਚੂਹੇ ਨੂੰ ਖਾ ਲੈਂਦੀ। ਚੂਹੇ ਉਸ ਬਿੱਲੀ ਤੋਂ ਬਹੁਤ ਤੰਗ ਆ ਗਏ। ਇੱਕ ਦਿਨ ਚੂਹਿਆਂ ਨੇ ਇਕੱਠ ਕੀਤਾ, ਯਾਨੀ ਕਿ ਸਾਰੇ ਚੂਹਿਆਂ ਨੇ ਇੱਕ ਮੀਟਿੰਗ ਕੀਤੀ। ਉਹ ਸੋਚਣ ਲੱਗੇ ਕਿ ਬਿੱਲੀ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ। ਇੱਕ ਬੁੱਢਾ ਚੂਹਾ ਉੱਠਿਆ ਤੇ ਕਹਿਣ ਲੱਗਾ ਕਿ ਬਿੱਲੀ ਦੇ ਗਲ ਵਿੱਚ ਘੰਟੀ ਬੰਨ੍ਹ ਦਿੱਤੀ ਜਾਵੇ। ਉਹ ਜਦੋਂ ਆਵੇਗੀ, ਘੰਟੀ ਵੱਜੇਗੀ ਤਾਂ ਸਾਨੂੰ ਪਤਾ ਲੱਗ ਜਾਵੇਗਾ ਤੇ ਅਸੀਂ ਦੌੜ ਜਾਵਾਂਗੇ। ਸਾਰੇ ਚੂਹੇ ਇਸ ਗੱਲ ਨਾਲ ਸਹਿਮਤ ਸਨ। ਪਰ ਸਵਾਲ ਹੁਣ ਇਹ ਪੈਦਾ ਹੁੰਦਾ ਸੀ ਕਿ ਬਿੱਲੀ ਦੇ ਗਲ ਵਿੱਚ ਘੰਟੀ ਕੌਣ ਬੰਨ੍ਹੇਗਾ? ਸਾਰਿਆਂ ਨੇ ਡਿਸਕਸ਼ਨ ਤੇ ਕਰ ਲਈ ਕਿ ਬਿੱਲੀ ਆਏਗੀ ਤੇ ਅਸੀਂ ਉਹਦੇ ਗਲ 'ਚ ਘੰਟੀ ਬੰਨ੍ਹ ਲਾਂਗੇ ਤੇ ਜਦੋਂ ਬਿੱਲੀ ਸਾਡੇ ਕੋਲ ਆਏਗੀ, ਘੰਟੀ ਵੱਜੇਗੀ ਤੇ ਅਸੀਂ ਆਪਣੀ ਜਾਨ ਬਚਾ ਕੇ ਭੱਜ ਜਾਵਾਂਗੇ। ਪਰ ਹੁਣ ਮੇਨ ਮੈਟਰ ਇਹ ਹੈਗਾ ਸੀ ਕਿ ਹੁਣ ਬਿੱਲੀ ਦੇ ਗਲ ਵਿੱਚ ਘੰਟੀ ਬੰਨ੍ਹੇਗਾ ਕੌਣ? ਇਹ ਸੁਣ ਕੇ ਸਭ ਚੂਹੇ ਜਿਹੜੇ ਚੁੱਪ ਹੋ ਗਏ। ਇੰਨੇ ਨੂੰ ਇੱਕ ਪਾਸੇ ਤੋਂ ਬਿੱਲੀ ਆਉਂਦੀ ਹੋਈ ਦਿਸ ਪਈ ਤੇ ਸਾਰੇ ਚੂਹੇ ਆਪੋ ਆਪਣੀਆਂ ਜਾਨਾਂ ਬਚਾਉਣ ਲਈ ਖੁੱਡਾਂ ਵਿੱਚ ਵੜ ਗਏ। ਸਿੱਖਿਆ: ਕਹਿਣਾ ਸੌਖਾ ਪਰ ਕਰਨਾ ਔਖਾ। ਯਾਨੀ ਕਿ ਅਸੀਂ ਕਹਿ ਬਹੁਤ ਕੁਝ ਸਕਦੇ ਹਾਂ ਕਿ ਇਹ ਕੰਮ ਸਹੀ ਨਹੀਂ, ਐਵੇਂ ਕਰਨਾ ਚਾਹੀਦਾ, ਉਵੇਂ ਕਰਨਾ ਚਾਹੀਦਾ, ਪਰ ਜੇ ਆਪ ਕਰਨਾ ਪਵੇ ਤੇ ਫੇਰ ਪਤਾ ਚੱਲਦਾ। ਇਸ ਲਈ ਕਹਿਣਾ ਸੌਖਾ ਪਰ ਕਰਨਾ ਔਖਾ।